ਸਤਿ ਸ੍ਰੀ ਅਕਾਲ ਜੀ। ਤਾਂ ਆਓ ਦੇਖੀਏ ਦੁਨੀਆ ਦੀ ਇੱਕੋ ਇੱਕ ਸੰਖਿਆ, ਦੁਨੀਆ ਦੀ ਬਸ ਇੱਕੋ ਹੀ ਸੰਖਿਆ ਇਹੋ ਜਿਹੀ ਲੱਭੀ ਹੈ, ਉਹ ਹੈਗੀ ਹੈ ਜਿਹੜੀ ਕਿ ਭਾਗ ਹੋ ਜਾਂਦੀ ਹੈ ਸਾਰੇ ਹੀ ਅੰਕਾਂ ਨਾਲ, 1 ਨਾਲ ਵੀ, 2 ਨਾਲ, 3, 4, 5, 6, 7, 8, 9, ਤੇ ਜੇ 10 ਦੀ ਗੱਲ ਕਰੀਏ, 10 ਨਾਲ ਵੀ ਭਾਗ ਹੋ ਜਾਂਦੀ ਹੈ। ਤਾਂ ਦੁਨੀਆ 'ਚ ਇੱਕੋ ਇੱਕ ਐਸੀ ਸੰਖਿਆ ਹੈ, ਉਹ ਕਿਹੜੀ ਹੈ? 2520, ਜਿਹੜੀ ਕਿ 1 ਨਾਲ ਵੀ ਡਿਵਾਈਡ ਹੋ ਸਕਦੀ ਹੈ, 2 ਨਾਲ ਵੀ, 3 ਨਾਲ ਵੀ, 4, 5, 6, 7, 8, 9 ਤੇ 10, ਇਹਨਾਂ ਸਾਰਿਆਂ ਦੇ ਨਾਲ ਇਹ ਭਾਗ ਹੋਣ ਵਾਲੀ ਇੱਕੋ ਇੱਕ ਸੰਖਿਆ ਹੈ। ਭਾਗ ਹੋਣ ਦਾ ਮਤਲਬ ਵੀ ਕੱਟਿਆ ਜਾਊਗਾ। ਜੇ 2520 ਬਟਾ 1 ਕਰੀਏ ਤਾਂ 2520 ਆ ਗਿਆ ਜਵਾਬ। ਜੇ ਬਟਾ 2 ਕਰੀਏ ਤਾਂ 2 ਦੇ ਨਾਲ ਵੀ ਇਹ ਕੱਟਿਆ ਜਾਊਗਾ। 2 ਏਕਮ 2, 2 ਦੂਣੀ 4, 2 ਛਿੱਕੇ 12, ਤਾਂ 1260 ਆ ਗਿਆ। ਜੇ ਆਪਾਂ ਹੁਣ ਗੱਲ ਕਰੀਏ 3 ਦੀ, ਵੀ 3 ਨਾਲ ਇਸ ਨੂੰ ਕਰੀਏ ਤਾਂ 3 ਨਾਲ ਜਦੋਂ ਅਸੀਂ ਕਰਾਂਗੇ ਤਾਂ ਕਿੰਨਾ ਆ ਜਾਊਗਾ? 3 8 24, 3 ਚੌਕੇ 12, 840 ਆ ਗਿਆ। ਜੇ ਆਪਾਂ ਗੱਲ ਕਰੀਏ ਹੁਣ 4 ਦੀ, ਵੀ 4 ਨਾਲ ਕਰਕੇ ਦੇਖੀਏ ਆਪਾਂ, 4 ਦੇ ਨਾਲ ਜੇ ਕਰੀਏ ਤਾਂ, 4 ਦੇ ਨਾਲ ਕਰੀਏ ਤਾਂ 4 ਛਿੱਕੇ 24, 4 ਤੀਏ 12, 630। ਇਸੇ ਤਰ੍ਹਾਂ ਬਾਕੀ ਵੀ ਤੁਸੀਂ ਕਰਕੇ ਦੇਖੋ, ਸਾਰਿਆਂ ਦੇ ਨਾਲ ਇਹ ਭਾਗ ਹੋਊਗੀ। ਤਾਂ ਯਾਦ ਰੱਖਿਓ, ਭੁੱਲਿਓ ਨਾ ਹੁਣ, ਕਿਹੜੀ ਸੰਖਿਆ? 2520, ਇੱਕੋ ਇੱਕ ਦੁਨੀਆ ਦੀ ਸੰਖਿਆ ਜਿਹੜੀ ਇਹਨਾਂ ਸਾਰੇ ਅੰਕਾਂ ਨਾਲ ਭਾਗ ਹੋ ਸਕਦੀ ਹੈ। ਤੇ ਜੇ ਕੋਈ ਹੋਰ ਹੈ ਲੱਭੀ ਤੁਸੀਂ, ਤਾਂ ਮੈਨੂੰ ਦੱਸਿਓ। ਸਤਿ ਸ਼੍ਰੀ ਅਕਾਲ।